ਸਵਾਗਤ ਹੈ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਪੂਰੀ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਚਾਰ ਟਰੈਕਟਰ ਵਿਕਾਊ ਲੈ ਕੇ ਆਏ ਹਾਂ। ਬਹੁਤ ਵਾਜਬ ਰੇਟ ਵਾਲੇ ਟਰੈਕਟਰ ਨੇ। ਪਹਿਲਾਂ ਗੱਲ ਕਰੀਏ ਤਾਂ ਐਸ਼ਰ 241 ਦੇਖ ਸਕਦੇ ਹੋ ਤੁਸੀਂ। ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਬਹੁਤ ਸੋਹਣਾ ਸਾਫ਼ ਟਰੈਕਟਰ ਆ, ਘਰੇਲੂ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਟਾਇਰਾਂ ਦੀ ਹਾਲਤ ਦੇਖ ਸਕਦੇ ਹੋ, ਨਵਿਆਂ ਵਰਗੇ ਟਾਇਰ ਨੇ, ਕੰਪਨੀ ਦੇ ਟਾਇਰ ਨੇ। ਰਿਮਾਂ ਦੀ ਹਾਲਤ ਦੇਖ ਸਕਦੇ ਹੋ, ਬਾਡੀ ਲਾਈਨ ਦਾ ਦੇਖ ਸਕਦੇ ਹੋ, ਇੰਜਨ ਤੇ ਰੰਗ ਪੇਂਟ ਦੇਖ ਸਕਦੇ ਹੋ। ਜਮਾਂ ਹੀ ਨਵਿਆਂ ਵਰਗਾ ਟਰੈਕਟਰ ਆ ਵੀਰੋ, ਘਰੇਲੂ ਟਰੈਕਟਰ ਆ, ਘਰੇ ਖੜਾ ਵੀਰ ਦੇ ਟਰੈਕਟਰ ਆ, ਕਿਸੇ ਵਪਾਰੀ ਵੀਰ ਕੋਲ ਨਹੀਂ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸੈਲਫ ਸਟਾਰਟ ਟਰੈਕਟਰ ਆ। ਟਰੈਕਟਰ ਦੇਖ ਪਰਖ ਕੇ, ਤਸੱਲੀ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 2013 ਮਾਡਲ ਟਰੈਕਟਰ ਆ। 3400 ਘੰਟਾ ਵੀਰੋ ਟਰੈਕਟਰ ਚੱਲਿਆ, ਓਰੀਜਨਲ ਚੱਲਿਆ, ਬਹੁਤ ਘੱਟ ਚੱਲਿਆ, ਜ਼ਿਮੀਂਦਾਰਾ ਟਰੈਕਟਰ ਆ ਵੀਰੋ। ਜੇ ਆਪਾਂ ਇਸ ਦੇ ਨੰਬਰ ਦੀ ਗੱਲ ਕਰੀਏ, ਹਰਿਆਣਾ ਨੰਬਰ ਆ। ਏਰੀਏ ਦੀ ਗੱਲ ਕਰੀਏ ਤਾਂ ਆਪਾਂ ਸਰਸਾ ਏਰੀਆ ਹਰਿਆਣੇ ਦੇ ਵਿੱਚ ਟਰੈਕਟਰ ਵੀਰੋ ਖੜਾ ਇਹ। ਜਾ ਕੇ ਤਸੱਲੀ ਕਰਕੇ, ਵਾਹ ਚਲਾ ਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਆਪਾਂ ਹੁਣ ਇਸ ਦੇ ਰੇਟ ਦੀ ਗੱਲ ਕਰੀਏ, ਕੰਨਿਓ 2,10,000 ਰੁਪਿਆ ਡਿਮਾਂਡ ਰੱਖੀ ਗਈ ਹੈ ਵੀਰੋ। ਮੌਕੇ ਤੇ ਮਾਣ ਤਾਣ ਹੋ ਜਾਊਗਾ, ਕੋਈ ਪੱਕਾ ਰੇਟ ਨਹੀਂ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9815461328 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਟਰੈਕਟਰ ਦੀ ਤੁਸੀਂ ਤਸੱਲੀ ਕਰਕੇ, ਵਾਹ ਚਲਾ ਕੇ ਫਿਰ ਤੁਸੀਂ ਖਰੀਦ ਸਕਦੇ ਹੋ ਵੀਰੋ। ਬਹੁਤ ਸੋਹਣਾ ਸਾਫ ਟਰੈਕਟਰ। ਅੱਗੇ ਗੱਲ ਕਰੀਏ ਵੀਰੋ ਤਾਂ ਤੁਹਾਡੇ ਲਈ ਲੈ ਕੇ ਆਇਆ ਸਵਰਾਜ 855। ਬਹੁਤ ਸੋਹਣਾ ਸਾਫ ਟਰੈਕਟਰ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ, ਓਰੀਜਨਲ ਟਰੈਕਟਰ ਸਾਰਾ, ਘਰੇਲੂ ਟਰੈਕਟਰ, ਸ਼ੌਂਕ ਨਾਲ ਰੱਖਿਆ ਗਿਆ ਟਰੈਕਟਰ ਦੇਖ ਸਕਦੇ ਹੋ ਵੀਰੋ। ਪੰਜਾਬ ਨੰਬਰ ਟਰੈਕਟਰ ਆ, PB 11 number ਆ ਟਰੈਕਟਰ ਦਾ ਵੀਰੋ, ਦੇਖ ਸਕਦੇ ਹੋ ਤੁਸੀਂ। ਮਾਡਲ ਦੀ ਗੱਲ ਕਰੀਏ, 2017 ਮਾਡਲ ਟਰੈਕਟਰ ਆ। ਟਾਇਰਾਂ ਦੀ ਗੱਲ ਕਰੀਏ ਤਾਂ ਆਪਾਂ 90 ਪੈਸੇ ਟਾਇਰ ਨੇ, ਚਾਰੇ ਪੱਕੇ ਟਾਇਰ ਨੇ, ਕੰਪਨੀ ਦੇ ਟਾਇਰ ਨੇ। ਵਾਹ ਚਲਾ ਕੇ, ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ, ਕਿਸੇ ਪਾਸੋਂ ਕੋਈ ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਓਰੀਜਨਲ ਰੰਗ ਪੇਂਟ ਆ, ਨਾਲ ਦਾ ਰੰਗ ਪੇਂਟ ਆ। ਟਾਇਰਾਂ ਦੀ ਹਾਲਤ ਦੇਖ ਸਕਦੇ ਹੋ, ਚੰਗੇ ਟਾਇਰ ਨੇ, ਰਿਮ ਵੀ ਚੰਗੇ ਨੇ, ਬਾਡੀ ਲਾਈਨ ਦਾ ਬਹੁਤ ਸਾਫ਼ ਆ, ਮਰਗਾਟਾਂ ਦਾ ਬਿਲਕੁਲ ਨਵਿਆਂ ਵਰਗਾ ਟਰੈਕਟਰ ਆ।
ਦੇਖ ਸਕਦੇ ਹੋ ਵੀਰੋ। ਜੇ ਆਪਾਂ ਹੁਣ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 5,40,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ। ਜੇ ਆਪਾਂ ਹੁਣ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 953008 4006 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਤੁਸੀਂ ਵੀਰ ਨੂੰ ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਟਰੈਕਟਰ ਤੁਸੀਂ ਵਾਹ ਚਲਾ ਕੇ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ ਵੀਰੋ। ਟਰੈਕਟਰ ਖਰੀਦਣ ਦੇ ਚਾਹਵਾਨ ਵੀਰ ਨੂੰ ਇੱਕ ਵਾਰ ਜ਼ਰੂਰ ਕਾਲ ਕਰਨ। ਅੱਗੇ ਆਪਾਂ ਗੱਲ ਕਰੀਏ ਫੋਰਡ 3600 ਟਰੈਕਟਰ, ਦੋ ਟਰੈਕਟਰ ਆ ਇਹ ਵੀਰੋ, ਮੋਡੀਫਾਈ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ, ਤਿਆਰ ਕੀਤੇ ਗਏ ਟਰੈਕਟਰ ਆ। ਵੀਰ ਦੀ ਆਪਦੀ ਵਰਕਸ਼ਾਪ ਆ, ਘਰੇ ਤਿਆਰ ਕਰਦੇ ਨੇ, ਪੂਰੀ ਰੀਝ ਨਾਲ ਕੰਮ ਕਰਦੇ ਨੇ। ਜਿਸ ਕਿਸੇ ਵੀਰ ਨੇ ਟਰੈਕਟਰ ਤਿਆਰ ਵੀ ਕਰਾਉਣੇ ਆ, ਤਿਆਰ ਵੀ ਕਰਾ ਸਕਦਾ। ਟਰੈਕਟਰ ਤਿਆਰ ਕੀਤੇ ਖਰੀਦਣੇ ਆ, ਖਰੀਦ ਵੀ ਸਕਦਾ। ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਪੂਰੀ ਨਵਿਆਂ ਵਾਂਗੂ ਤਿਆਰ ਕਰਦੇ ਨੇ ਵੀਰ ਟਰੈਕਟਰ। ਫੋਰਡ 3600 ਆਹ ਟਰੈਕਟਰ ਵੀਰੋ, ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਪਾਵਰ ਸਟੀਅਰਿੰਗ ਟਰੈਕਟਰ ਆ। 14 ਦੇ ਟਾਇਰਾਂ ਦੇ ਵਿੱਚ ਆ, ਮੂਹਰਲੇ 750 ਦੇ ਟਾਇਰ ਨੇ। 2K paint ਨਾਲ ਤਿਆਰ ਕੀਤਾ ਗਿਆ, ਸਾਰੀ ਅਸੈਸਰੀ ਨਵੀਂ ਲਾਈ ਗਈ ਆ, ਦੇਖ ਸਕਦੇ ਹੋ। ਮਗਰਲੇ ਰਿਮਾਂ ਦੇ ਵਿੱਚ ਵੇਟ ਪਾਏ ਗਏ ਨੇ, ਫਾਈਬਰ ਹੁੱਡ, ਵੱਡਾ ਡੈਕ ਲੱਗਿਆ। ਮੀਟਰ ਦੇਖ ਸਕਦੇ ਹੋ ਵੀਰੋ, 60 ਵਾਲੇ ਮੀਟਰ ਲੱਗੇ ਹੋਏ ਨੇ, T20 ਵਾਲਾ ਹਿੱਸਾ ਲੱਗਿਆ ਹੋਇਆ। ਫਾਰਮ ਟਰੈਕ ਲਾਈਟਾਂ ਲੂਟਾਂ ਦਾ ਵੀਰੋ ਬਹੁਤ ਸੋਹਣਾ ਓਰੀਜਨਲ ਕੰਮ ਕਰਦੇ ਨੇ ਵੀਰ। ਟਾਇਰ ਬਿਲਕੁਲ ਨਵੇਂ ਨੇ, ਦੇਖ ਸਕਦੇ ਹੋ, ਡਿਸਕ ਬ੍ਰੇਕਾਂ ਦੇ ਵਿੱਚ ਆ। ਜਿਸ ਕਿਸੇ ਵੀਰ ਨੇ ਖਰੀਦਣਾ, ਵੀਰ ਨੂੰ ਫੋਨ ਕਰਕੇ ਟਰੈਕਟਰਾਂ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰਕੇ, ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਤਾਂ ਟਰੈਕਟਰ ਖਰੀਦ ਸਕਦੇ ਹੋ। ਜੇ ਆਪਾਂ ਹੁਣ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਵੀਰ ਦੇ ਆਪਾਂ ਫੋਨ ਨੰਬਰ ਦੀ ਗੱਲ ਕਰੀਏ 6283797416 ਤੇ ਵੀਰ ਨੂੰ ਕਾਲ ਕਰਕੇ ਤੁਸੀਂ ਟਰੈਕਟਰਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਵੀ ਟਰੈਕਟਰ ਤਿਆਰ ਕਰਾਉਣਾ ਵੀਰ ਨਾਲ, ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਵੀਰੋ। ਟਰੈਕਟਰ ਪੂਰੇ ਰੀਝ ਨਾਲ, ਸ਼ੌਂਕ ਨਾਲ ਵੀਰ ਤਿਆਰ ਕਰਦੇ ਨੇ। ਜਿਹੜਾ ਆਹ ਫੋਰਡ 3600 ਆ ਵੀਰੋ, ਇਹ 1993 ਮਾਡਲ ਟਰੈਕਟਰ ਆ। ਇਹ ਟਰੈਕਟਰ ਵਿਕਾਊ ਆ ਤੇ ਵੀਰ ਕੰਨਿਓ ਇਸ ਦੀ ਡਿਮਾਂਡ 2,15,000 ਰੁਪਈਆ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕਰਨਗੇ ਵੀਰ। ਆਪਣੇ ਚੈਨਲ ਤੇ ਵੀਰੋ ਐਡ ਲਵਾਉਣ ਲਈ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਖੇਤੀਬਾੜੀ ਸੰਦ ਵਿਕਾਊ ਲੈ ਕੇ ਆਉਂਦੇ ਰਹਾਂਗੇ। ਬਹੁਤ ਘੱਟ ਰੇਟ ਵਾਲੇ ਚੰਗੇ ਸਾਧਨ ਵਿਕਾਊ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਮਿਲਦੇ ਹਾਂ ਵੀਰੋ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।